ਸਤਿ ਸ਼੍ਰੀ ਅਕਾਲ ਜੀ, today Punjab weather ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਅਗਲੇ 2 ਦਿਨ ਜਿਹੜਾ ਭਾਵ 6 ਅਤੇ 7 ਮਈ ਨੂੰ ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਕਿਹੜੀਆਂ ਬਦਲੀ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ, ਜਾਂ ਫਿਰ ਹਵਾਵਾਂ ਦੀ ਗਤੀ ਕਿਸ ਤਰ੍ਹਾਂ ਰਹਿ ਸਕਦੀ ਹੈ, ਜਾਂ ਮੀਂਹਾਂ ਦੇ ਕੀ ਸੰਭਾਵਨਾਵਾਂ ਨੇ, ਪੂਰੇ ਜਾਣਕਾਰੀ ਅਸੀਂ ਪੂਰੇ ਡਿਟੇਲ ਵਿੱਚ ਦੱਸਦੇ ਹਾਂ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਜੇਕਰ ਹੁਣ ਦੀ ਆਪਾਂ ਗੱਲ ਕਰੀਏ, ਤਾਜ਼ਾ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਪੂਰਬੀ ਹਿੱਸਾ ਜਿਹੜਾ ਉੱਤਰ ਪੂਰਬੀ ਹਿੱਸਾ, ਉਸ ਦੇ ਵਿੱਚ ਆਪਾਂ ਨੂੰ ਬੱਦਲਵਾਈ ਦਿਖ ਰਹੀ ਹੈ, ਭਾਵ ਹਲਕੀ ਫੁਲਕੀ ਬੱਦਲਵਾਈ, ਜਿਵੇਂ ਕਿ ਤੁਸੀਂ ਇਹ ਹਿੱਸੇ ਦੇ ਵਿੱਚ ਦੇਖ ਸਕਦੇ ਹੋ, ਹੁਸ਼ਿਆਰਪੁਰ, ਗੁਰਦਾਸਪੁਰ ਵਰਗੇ ਸ਼ਹਿਰਾਂ ਦੇ ਵਿੱਚ ਇਸ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਬਣੀ ਹੋਈ ਹੈ, ਪਰ ਇਸ ਦਾ ਜਿਹੜਾ ਜ਼ਿਆਦਾ ਅਸਰ ਨਹੀਂ ਹੋ ਸਕਦਾ। ਭਾਵ ਹਲਕੀ ਫੁਲਕੀ ਅੱਜ ਰਾਤ ਨੂੰ ਕਿਣਮਿਣ ਕਿਣਮਿਣ ਦੇਖਣ ਨੂੰ ਮਿਲ ਸਕਦੀ ਹੈ ਇਹਨਾਂ ਇਲਾਕੇ ਦੇ ਵਿੱਚ, ਲੇਕਿਨ ਕੋਈ ਜ਼ਿਆਦਾ ਮੀਂਹਾਂ ਦੀਆਂ ਸੰਭਾਵਨਾਵਾਂ ਨਹੀਂ ਹਨ। ਭਾਵ ਅੱਜ ਰਾਤ ਦਾ ਮੌਸਮ ਆ ਜਿਹੜਾ ਉਹ ਲਗਭਗ ਸਾਫ਼ ਰਹੇਗਾ। ਹੁਣ ਗੱਲ ਕਰਦੇ ਹਾਂ ਕੱਲ੍ਹ ਦੇ ਮੌਸਮ ਦੀ ਕਿ ਕੱਲ੍ਹ ਦੇ ਮੌਸਮ ਦੇ ਵਿੱਚ ਕੀ ਹਲਚਲ ਦੇਖਣ ਨੂੰ ਮਿਲੂਗੀ। ਜੇਕਰ ਕੱਲ੍ਹ ਦੇ ਮੌਸਮ ਦੀ ਗੱਲ ਕਰੀਏ ਤਾਂ ਕੱਲ੍ਹ ਦਾ ਮੌਸਮ ਲਗਭਗ ਸਾਫ਼ ਰਹੇਗਾ, ਕੋਈ ਜ਼ਿਆਦਾ ਹਲਚਲ ਨਹੀਂ ਹੋਵੇਗੀ। ਬੱਦਲੀ ਕਾਰਵਾਈਆਂ ਨੇ ਜਿਹੜੀਆਂ ਉਹ ਲਗਭਗ ਨਾ ਮਾਤਰ ਹੋ ਜਾਣਗੀਆਂ। ਹਾਂ, ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਜ਼ਰੂਰ ਰਹਿ ਸਕਦੀ ਆ। ਹਵਾਵਾਂ ਨੇ ਜਿਹੜੀਆਂ ਨਮੀ ਵਾਲੀਆਂ ਫਿਰ ਵੀ ਚੱਲਣਗੀਆਂ, ਭਾਵ ਨਮੀ ਵਾਲੀਆਂ ਹਵਾਵਾਂ, ਭਾਵ ਪੂਰਬੀ ਹਵਾਵਾਂ ਨੇ ਜਿਹੜੀਆਂ ਉਹ ਮਿਕਸ ਹੋ ਕੇ, ਪੂਰਬੀ ਅਤੇ ਦੱਖਣੀ ਹਵਾਵਾਂ ਮਿਕਸ ਹੋ ਕੇ ਚੱਲਣਗੀਆਂ, ਜਿਸ ਦੇ ਚੱਲਦੇ ਆਪਾਂ ਨੂੰ ਦੁਪਹਿਰ ਤੱਕ ਦਾ ਮੌਸਮ ਆ ਜਿਹੜਾ ਲਗਭਗ ਸਾਫ਼ ਰਹੇਗਾ। ਭਾਵ ਕੋਈ ਬੱਦਲੀ ਕਾਰਵਾਈ ਜਾਂ ਮੀਂਹਾਂ ਦੀਆਂ ਗਤੀਵਿਧੀਆਂ ਨਹੀਂ ਦੇਖਣ ਨੂੰ ਮਿਲਣਗੀਆਂ। ਹਾਂ, ਹਵਾਵਾਂ ਦੀ ਗਤੀ ਹੈ ਜਿਹੜੀ ਥੋੜ੍ਹੀ ਜਿਹੀ ਤੇਜ਼ ਰਹੇਗੀ। ਅਤੇ ਜਿਹੜਾ ਕੱਲ੍ਹ ਦਾ ਟੈਂਪਰੇਚਰ ਵੀ ਆ, ਟੈਂਪਰੇਚਰ ਵੀ ਆਪਾਂ ਨੂੰ 40 ਤੋਂ 45 ਦੇ ਵਿਚਕਾਰ, ਜਿਵੇਂ ਲੁਧਿਆਣਾ, ਮੋਗਾ, ਜਲੰਧਰ ਵਰਗੇ ਸ਼ਹਿਰ ਨੇ, ਮਲੇਰਕੋਟਲਾ, ਸੰਗਰੂਰ, ਜੇ ਉੱਤਰੀ ਇਲਾਕਿਆਂ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ, ਤਰਨਤਾਰਨ ਅਤੇ ਉਹ ਦੱਖਣੀ ਇਲਾਕਿਆਂ ਦੇ ਵਿੱਚ ਫਾਜ਼ਿਲਕਾ ਅਤੇ ਫਰੀਦਕੋਟ ਦੇ ਵਿੱਚ ਆਪਾਂ ਨੂੰ ਟੈਂਪਰੇਚਰ ਆ ਜਿਹੜਾ 44 ਤੋਂ 45 ਦੇ ਵਿੱਚ ਦੇਖਣ ਨੂੰ ਮਿਲੇਗਾ, ਭਾਵ ਹਾਈਐਸਟ ਟੈਂਪਰੇਚਰ ਦੇਖਣ ਨੂੰ ਮਿਲੂਗਾ ਕੱਲ੍ਹ ਦੇ ਦਿਨ, ਅਤੇ ਹੁੰਮਸ ਭਰਿਆ ਮਾਹੌਲ ਰਹੇਗਾ ਕੱਲ੍ਹ ਦਾ। ਬੱਦਲੀ ਕਾਰਵਾਈਆਂ ਦੀ ਗੱਲ ਕਰੀਏ ਤਾਂ ਸ਼ਾਮ ਨੂੰ 5 ਵਜੇ ਹਲਕੇ ਫੁਲਕੇ ਬੱਦਲ ਦੇਖਣ ਨੂੰ ਮਿਲਣਗੇ, ਉਹ ਵੀ ਪੂਰਬੀ ਇਲਾਕਿਆਂ ਦੇ ਵਿੱਚ, ਜਿਵੇਂ ਕਿ ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਰੂਪਨਗਰ, ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ, ਲੇਕਿਨ ਇਸ ਦਾ ਵੀ ਕੋਈ ਅਸਰ ਨਹੀਂ ਹੋਵੇਗਾ। ਭਾਵ ਕੱਲ੍ਹ ਦਾ ਮੌਸਮ ਆ ਜਿਹੜਾ ਲਗਭਗ ਸਾਫ਼ ਰਹੇਗਾ, ਕੋਈ ਬੱਦਲੀ ਕਾਰਵਾਈ ਜਾਂ ਮੀਂਹਾਂ ਦੀਆਂ ਗਤੀਵਿਧੀਆਂ ਨਹੀਂ ਦੇਖਣ ਨੂੰ ਮਿਲਣਗੀਆਂ। ਇਸ ਤੋਂ ਇਲਾਵਾ ਆਪਾਂ ਜੇਕਰ ਪਰਸੋਂ ਦੇ ਮੌਸਮ ਭਾਵ 7 ਮਈ ਦੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਆ ਜਿਹੜਾ ਲਗਭਗ ਸਾਫ਼ ਰਹੇਗਾ, ਪਰ ਉਸ ਦਿਨ ਸ਼ਾਮ ਨੂੰ 8-9 ਵਜੇ ਤੱਕ ਜਿਹੜਾ ਮੌਸਮ ਸਾਫ਼ ਰਹੇਗਾ। 8-9 ਵਜੇ ਤੋਂ ਸਵੇਰ ਤੋਂ, ਸੋਰੀ, ਸਵੇਰ ਤੋਂ 8-9 ਵਜੇ ਤੋਂ ਬਾਅਦ ਜਿਹੜੇ ਆ ਮੌਸਮ ਦੇ ਵਿੱਚ ਥੋੜ੍ਹੀ ਜਿਹੀ ਹਲਚਲ ਦੇਖਣ ਨੂੰ ਮਿਲੇਗੀ। ਭਾਵ ਦੱਖਣੀ ਹਿੱਸੇ, ਭਾਵ ਜਿਹੜੇ ਆਪਣਾ ਹਿੰਦ ਮਹਾਸਾਗਰ ਤੋਂ ਨਮੀ ਲੈ ਕੇ ਇੱਕ ਵਾਰ ਫੇਰ ਤੋਂ ਹਵਾਵਾਂ ਚੱਲਣਗੀਆਂ, ਜਿਸ ਦੇ ਚੱਲਦੇ ਰਾਜਸਥਾਨ ਅਤੇ ਪੰਜਾਬ ਦੇ ਦੱਖਣੀ ਇਲਾਕੇ ਜਿਵੇਂ ਕਿ ਫਾਜ਼ਿਲਕਾ, ਫਰੀਦਕੋਟ ਅਤੇ ਮੁਕਤਸਰ ਦੇ ਵਿੱਚ ਆਪਾਂ ਨੂੰ ਬੱਦਲੀ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ ਤੇ ਆਉਂਦੇ ਹੋਏ 2-3 ਵਜੇ ਤੋਂ ਜਿਹੜੇ ਟੈਂਪਰੇਚਰ ਇੱਕ ਵਾਰ ਫਿਰ ਤੋਂ ਵਧਣਗੇ ਤੇ ਹੁੰਮਸ ਭਰਿਆ ਪੰਜਾਬ ਦੇ ਵਿੱਚ ਮਾਹੌਲ ਬਣੇਗਾ। ਲੇਕਿਨ ਇਹ ਜ਼ਿਆਦਾ ਟਾਈਮ ਨਹੀਂ ਹੋਵੇਗਾ, ਭਾਵ ਬੱਦਲੀਆਂ ਜਿਹੜੇ ਕਾਲੀਆਂ ਘਟਾਵਾਂ, ਗਰਜ ਚਮਕ ਵਾਲੇ ਬੱਦਲ ਆਪਾਂ ਨੂੰ 4-5 ਵਜੇ ਤੋਂ ਦੇਖਣੇ ਸ਼ੁਰੂ ਹੋਣਗੇ ਤੇ ਇਸ ਦੇ ਚੱਲਦੇ ਕਾਫੀ ਮੀਂਹਾਂ ਦੀ ਆਪਾਂ ਨੂੰ ਦੱਖਣੀ ਹਿੱਸੇ ਦੇ ਵਿੱਚ ਜਿਹੜੇ ਰਾਜਸਥਾਨ ਦੇ ਨਾਲ ਲੱਗਦੇ ਇਲਾਕੇ ਨੇ, ਜਿਵੇਂ ਫਾਜ਼ਿਲਕਾ, ਮੁਕਤਸਰ ਸਾਹਿਬ, ਫਰੀਦਕੋਟ ਤੇ ਇੱਧਰੋਂ ਲਾ ਲਈਏ ਮਾਨਸਾ, ਬਠਿੰਡਾ ਵਰਗੇ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਤੇ ਬਾਕੀ ਮੌਸਮ ਆ ਜਿਹੜਾ ਲਗਭਗ ਸਹੀ ਰਹੇਗਾ ਕੱਲ੍ਹ ਦੇ ਦਿਨ ਵੀ। ਜੇਕਰ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ ਜੀ।